विरणा गोपाल कौशल है साडी रेडीमेड गारमेंट्स दी शॉप सी कौशल कलेक्शन दे नाम ते कल रात 3 8:30 ਤੋਂ ਬੋਲਿਨੋ ਦੇ ਵਿੱਚਕਾਰ ਸ਼ਾਰਟ ਸਰਕਟ ਹੋਇਆ ਉਹਦੇ ਨਾਲ ਚੱਲੀ ਹੈ ਔਰ ਉਸ ਅੱਗ ਨੇ ਪੰਜ ਤੋਂ ਸ਼ੇਦ ਕਲਾਂ ਦਾ ਨੁਕਸਾਨ ਪੂਰੀ ਤਰ੍ਹਾਂ ਕਰਤਾ ਮੇਰੀ ਦੁਕਾਨ ਤੁਸੀਂ ਦੇਖ ਰਹੇ ਹੋ ਆਲਮੋਸਟ ਪੂਰੀ ਤਰ੍ਹਾਂ ਡੈਮੇਜ ਹੋ ਗਈ ਹੈ ਸਟਾਕ ਆਲਮੋਸਟ ਪੂਰਾ ਚਲ ਗਿਆ ਔਰ ਬਾਕੀ ਤੁਸੀਂ ਦੇਖ ਰਹੇ ਹੋ ਕਿ ساری ਕੰਡੀਸ਼ਨ ਖਰਾਬ ਹੋ ਗਈ ਡੋਟੇ ਕਿੰਨੇ ਦਾ ਟੋਟਲ ਟੋਟਲ 5 ਸ਼ੇਦ ਸ਼ੇਦ ਦਾ ਕਿੰਨਾ ਕੁ ਨੁਕਸਾਨ ਮੰਨਦੇ ਸ਼ੇਦ ਕਲਾਂ ਦਾ ਦੇਖੋ ਇਹ ਹਰ ਦੁਕਾਨ ਵਿੱਚ ਵੀ 25 ਲੱਖ ਦਾ ਸਟਾਕ ਤੋਂ ਹੁੰਦਾ ਹੀ ਹੈ ਉਹ ਸਭ ਨੇ ਦੇਖ ਲਓ ਤੁਸੀਂ ਕਰੋੜਾਂ ਦਾ ਨੁਕਸਾਨ ਹੋ ਗਿਆ ਪ੍ਰਸ਼ਾਸਨ ਕੋਈ ਆਇਆ ਹੁੰਦਾ ਨਹੀਂ ਪ੍ਰਸ਼ਾਸਨ یہاں ਤਾਂ ਕੋਈ ਵਰਚੁਅਲ ਗੋਨਚੇਪ ਆਈ ਕਿਸੇ ਨੂੰ ਦੇਖ ਕਰਦੇ ਪਏ ਆ ਕਿ ਪ੍ਰਸ਼ਾਸਨ ਦਾ ਕੋਈ ਆਇਆ ਸਾਡੇ ਕੋ ਤੇ ਸਾਡੇ ਕੋਲ ਤੱਕ ਦਾ ਪ੍ਰਸ਼ਾਸਨ ਨਾਲ ਕੋਈ ਨਹੀਂ ਪਹੁੰਚਿਆ ਕਿੰਨੀਆਂ ਗੱਡੀਆਂ ਲਗਾਈਆਂ ਕਿੰਨੇ ਚਿਰ ਅੱਗ ਬੁਝਾਈ ਰਾਤ ਨੂੰ ਗੱਡੀ ਜਿਹੜੀ ਪਹਿਲੀ ਆਈ ਸੀ ਉਹ ਗੱਡੀ ਦੀ ਕੰਡੀਸ਼ਨ ਖਰਾਬ ਸੀ ਉਹਦੀ ਤੇ ਮੇਰੇ ਖਿਆਲ ਨਾਲ ਪਾਈਪ ਵੀ ਸ਼ਾਇਦ ਫੱਟੀ ਹੋਈ ਸੀ ਪਾਣੀ ਵੀ ਨਹੀਂ ਆਇਆ ਪਾਣੀ ਵੀ ਨਹੀਂ ਸੋਚੋ ਠੀਕ ਹੈ ਉਦੀ ਕਰਕੇ ਜਿਆਦਾ ਨੁਕਸਾਨ ਹੋ ਗਿਆ ਅਗਰ ਉਹ ਪ੍ਰੋਪਰ ਇੱਕ ਸਹੀ ਤਰੀਕੇ ਨਾਲ ਦੋ ਆਪਣੇ ਸੰਭਾਲ ਲੈਂਦੇ ਤੇ ਸ਼ਾਇਦ ਇਹਨਾਂ ਨੂੰ ਨੁਕਸਾਨ ਨਾ ਹੁੰਦਾ ਉਸ ਤੋਂ ਬਾਅਦ ਜਿਹੜੀ ਦੂਜੀ ਗੱਡੀ ਹੈ ਉਹ ਅੱਧੇ ਘੰਟੇ ਬਾਅਦ ਆਈ ਹੈ ਉਹ 1 ਘੰਟੇ ਬਾਅਦ ਆਈ ਹੈ 2 ਘੰਟੇ ਬਾਅਦ ਆਈ ਹੈ ਤੂੰ ਤੂੰ ਹੀ ਮੰਗੀ ਕਰਦੇ ਦੇਖੋ ਅਸੀਂ ਮੰਗੀ ਕਰਨੀ ਹੈ ਅਸੀਂ ਸਭ ਕੁਝ ਲੁਕੋ ਜੀਐਸਟੀ ਨੇ ਜੀਐਸਟੀ ਦੇ ਹੀ ਦੀ ਹੈ ਟੈਕਸ ਰਿਟਰਨ ਦਾ ਟੈਕਸ ਰਿਟਰਨ ਫਾਈਲ ਕਰਦੀ ਹੁਣ ਅਸੀਂ ਵੀ ਤਾਂ ਆਪਣੀ ਕੰਪੋਜੀਸ਼ਨ ਹੀ ਡਿਮਾਂਡ ਕਰਦੇ ਹਾਂ ਪ੍ਰੋਫੈਸ਼ਨ ਤੋਂ ਇਸ ਸਾਡੇ ਉੱਪਰ ਕੇ ਛੋਟੇ ਵਪਾਰੀ ਨਾਲ ਤੁਸੀਂ ਨਹੀਂ ਤੁਹਾਨੂੰ ਫਿਰ ਕਿੰਨੇ ਤੋਂ ਨਾ ਇਹ ਯਾਰੋ ਬੰਦ ਕੀਤਾ ਗਿਆ ਫਿਲਹਾਲ ਤੇ ਬਾਜ਼ ਸਰ ਸਾਡੀ ਦੁਕਾਨਾ ਮਨੀਆਰੇ ਦੀ ਬ੍ਰਦਰਸ ਉਹ ਸਾਡੀ ਦੁਕਾਨ ਦਾ ਨਾਮ ਸਰ 840 ਦੇ ਅੱਗ ਲੱਗੀ ਆ ਉਸ ਟਾਈਮ ਜਦੋਂ ਅੱਗ ਲੱਗੀ ਆ ਇਸ ਮੌਕੇ ਤੇ ਮੈਂ ਉਸੇ ਫਾਇਰ ਵਰ ਗੱਡੀ ਨੂੰ ਫੋਨ ਕੀਤਾ ਉਹ ਮਤਲਬ ਕਹਿੰਦੇ 10 ਮਿੰਟ ਚ ਪਹੁੰਚਦੇ ਆ ਬਾਵਜੂਦ 10 ਮਿੰਟ ਚ ਨਹੀਂ ਪਹੁੰਚੇ ਫਿਰ ਮੈਂ ਪੈਦਲ ਉੱਥੇ ਗਿਆ ਦਫ਼ਤਰ ਉਹਨਾਂ ਦੇ ਫਿਰ ਉਥੋਂ ਗੱਡੀ ਆਈ ਆ ਜੇ ਗੱਡੀ ਆਈ ਆਈ ਤੇ ਉਹਦੇ ਵਿੱਚ ਕੋਈ ਪਾਣੀ ਨਹੀਂ ਜਿਹੜੀ ਉਹਨਾਂ ਦੇ ਪਾਪਾ ਉਹ ਵੀ ਲੀਕ ਹੀ ਫਿਰ ਸਾਰੇ ਬੰਦਿਆਂ ਨੇ ਰਲ ਮਿਲ ਕੇ ਰੇਤਾ ਛੁੱਟੀ ਫਿਰ ਮਾਰੀ ਮੋੜੀ ਆ ਕੇ ਤਾਂ ਵੀ ਨਹੀਂ ਕੰਟਰੋਲ ਹੋਇਆ ਜੇ ਉਹ ਟਾਈਮ ਨਾਲ ਪਾਣੀ ਪਹੁੰਚ ਜਾਂਦਾ ਤੋ ਇੱਕ ਦੁਕਾਨ ਤੋਂ ਵੱਧ ਨੁਕਸਾਨੀ ਹੁੰਨ ਕਿਹਦਾ ਫੇਲੀਅਰ ਲੱਗਦਾ ਹੈ ਸਰ ਹਾਂਜੀ ਫੇਲੀਅਰ ਕਿੱਦਾ ਲੱਗਦਾ ਹੈ ਸਰ ਸਰ ਉਹ ਸਰਕਾਰ ਦੇ ਜਦੋਂ ਉਹਨਾਂ ਦੀ ਗੱਡੀਆਂ ਨਹੀਂ ਸਹੀ ਮੌਜੂਦਾਂ ਉਹ ਫਿਰ ਬਟਾਲੇ ਤੋਂ ਗੱਡੀਆਂ ਆਈਆਂ ਪੌਣੇ ਘੰਟੇ ਬਾਅਦ ਫੇਰ ਕਿਤੇ ਅੱਗੇ ਨੂੰ ਕੰਟਰੋਲ ਟੋਟਲ ਕਿੰਨੀ ਦਾ ਨੁਕਸਾਨ ਹੋਇਆ ਕਿੰਨਾ ਕੁ ਸੌਣਾ ਹੈ ਤਕਰੀਬਨ ਪਲੱਸ 10 ਤੋਂ 15 ਲੱਖ ਦਾ ਹਰ ਦੁਕਾਨ ਦਾ ਹੋਇਆ ਹੈ ਠੀਕ ਹੈ 8 7-8 ਦੁਕਾਨਾਂ ਨੂੰ ਸਭ ਮੰਗਦੇ ਆ ਉਹ ਜੋ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੋ ਸਾਡੀ ਮਦਦ ਕੀਤੀ ਜਾਵੇ ਆਲੀ ਮਨੋਜੀ ਜੀ ਜੇ। ਪਿਲਾਲ ਹੂੰ ਬਾਜ਼ਾਰ ਸਾਰਾ ਬੰਦ ਹੈ ਵੀ। ਹਾਂਜੀ ਹਾਂਜੀ ਸਾਰਾ ਬਾਜ਼ਾਰ ਬੰਦ। ਮੈਨੂੰ ਰਾਤ ਹੀ ਸਵੇਰੇ ਇਹਨਾਂ ਦਾ ਟੈਲੀਫੋਨ ਹੋਇਆ ਕਿ 5:00 ਵਜੇ ਮੇਰੇ ਖਾਂ ਕੀਤਾ ਸਵੇਰੇ ਤੇ ਮੈਂ ਉਦੋਂ ਗੱਲ ਕੀਤੀ ਮੈਨੂੰ ਕਹਿੰਦੇ ਤਾਂ ਬਟਾਲੇ ਦੇ ਵਿੱਚ ਇਹ ਗੁਰਦਾਸਪੁਰ ਦੁਕਾਨਾਂ ਸੜ ਗਈਆਂ ਨੇ ਤੇ ਸਵੇਰੇ ਪਹੁੰਚੋ ਤੇ ਮੈਂ ਸਵੇਰੇ ਤੇ ਸਿੱਧਾ ਹੀ ਆਇਆ ਔਰ ਮੈਂ ਇੱਕ ਗੱਲ ਦੀ ਮੈਨੂੰ ਤਸਰੀ ਹੋਈ ਕਿ ਇਥੋਂ ਦੇ ਬਲਜੀਤ ਮੇਰੇ ਨਾਲ ਖੜਾ ਤੇ ਕਮੇਟੀ ਵਾਲਿਆਂ ਜਦਾਂ ਇੱਥੇ ਲੋਕਾਂ ਨੇ ਕਿਹਾ ਕਮੇਟੀ ਨੇ ਬਹੁਤ ਜ਼ਿਆਦਾ ਮਦਦ ਕਰਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਨਹੀਂ ਤੇ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਪਰ ਜਿਹੜੀਆਂ ਚਾਰ ਦੁਕਾਨਾਂ ਨੇ ਜੋ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਸੱਤ ਦੁਕਾਨਾਂ ਨੇ ਤੇ ਇਹ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਛੋਟੇ ਦੁਕਾਨਦਾਰ ਨੇ ਆ ਮੇਰੇ ਲਾਗੇ ਖੜੇ ਨੇ ਕਹਿੰਦੇ ਜੀ ਮੇਰੇ 18000 ਸੀ ਕਿ ਮੈਂ ਸਵੇਰੇ ਅਟਾਚੀ ਲੈ ਕੇ ਆਉਣਾ ਸੀ ਉਹ ਵੀ ਵਿੱਚੇ ਚਲੇ ਗਿਆ ਮੈਂ ਸਭ ਨਾਲ ਵੀ ਗੱਲ ਕੀਤੀ ਹੈ ਔਰ ਚੀਫ ਮਿਨਿਸਟਰ ਨਾਲ ਵੀ ਕਰਾਂਗੇ ਔਰ ਐਮਐਲਏ ਸਭ ਆਪ ਜਾ ਕੇ ਉਹ ਮਿਲਣਗੇ ਚੀਫ ਮਿਨਿਸਟਰ ਨੂੰ ਕਿ ਜਿਹੜੀ ਡਿਜਾਸਟਰ ਮੈਨੇਜਮੈਂਟ ਥਿਆ ਉਹਦੇ ਤੇ ਇਹ ਚੀਜ਼ਾਂ ਕਬਰ ਹੋਣੇ ਚਿਹਦੇ ਇਹ ਮੇਰੇ ਖਿਆਲ ਆ ਕਿ ਪੂਰੇ ਹਿੰਦੁਸਤਾਨ ਚ ਇਹ ਚੀਜ਼ ਹੋਣੀ ਚਾਹੀਦੀ ਕਿ ਛੋਟਾ ਦੁਕਾਨਦਾਰ ਜਿਹੜੇ ਇੰਨੀ ਇੰਪਲਾਇਮੈਂਟਲ ਲੋਕਾਂ ਨੂੰ ਸਾਰੇ ਨੂੰ ਦਿੱਤੀ ਹੁੰਦੀ ਆ ਤੇ ਰੋਜ਼ੀ ਰੋਟੀ ਵੀ ਇਹਦੇ ਤੋਂ ਚੱਲਦੀ ਆ ਤੇ ਇਹਨਾਂ ਦੇ ਨਾਲ ਜਿਹੜੇ ਮੁਲਾਜ਼ਮ ਆਣ ਕੇ ਕੰਮ ਕਰਦੇ ਉਹਨਾਂ ਦੀ ਵੀ ਰੋਜ਼ੀ ਰੋਟੀ ਤੇ ਬਹੁਤ ਥੋੜਾ ਫਰਕ ਪੈਂਦਾ ਗਵਰਨਮੈਂਟ ਨੂੰ ਔਰ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਨੇ ਇਹਨਾਂ ਨੂੰ ਵਿੱਚ ਕਰਨਾ ਪਈ ਜਿਹਦਾ ਇਹਦੇ ਵਿੱਚ ਪਾਰਲੀਮੈਂਟ ਚ ਵੀ ਇਹਦੀ ਜ਼ਰੂਰ ਆਵਾਜ਼ ਉਠਾਉਣੀ ਆ ਕਿ ਇਕੱਲੀ ਗੁਰਦਾਸਪੁਰ ਦੀ ਜਾਂ ਇਹ ਨਹੀਂ ਪੰਜਾਬ ਦੀ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਛੋਟੇ ਦੁਕਾਨਦਾਰ ਨੇ ਇਹਨਾਂ ਨੂੰ ਸਾਨੂੰ ਸੇਫਗਾਰਡ ਕਰਨਾ ਪਏਗਾ ਉਹਨਾਂ ਦੇ ਜਿਹੜੀ ਇਦਾਂ ਦੇ ਜਿਹੜੇ ਇਦਾਂ ਦਾ ਅੱਗ ਲੱਗ ਜਾਈ ਜਾਂ ਕੋਈ ਹੋਰ ਚੀਜ਼ਾਂ ਦੇ ਵਿੱਚ ਆਫਰ ਦੇ ਨਾਲ ਹੋ ਜਾਣਾ ਉਹਦਾ ਕੋਈ ਨਾ ਕੋਈ ਕੰਪਨਸੇਸ਼ਨ ਉਹਨਾਂ ਨਹੀਂ ਖੇਤੀ ਤੇ ਔਰ ਇਹ ਪੂਰੇ ਨਾਲ ਚੀਫ ਮਿਨਿਸਟਰ ਨੂੰ ਵੀ ਮਿਲਾਂਗੇ ਔਰ ਗੱਲ ਵੀ ਕਰਾਂਗੇ ਔਰ ਜੋ ਬਾਜ਼ਾਰ ਵਾਲਾ ਮੈਨੂੰ ਪ੍ਰਧਾਨ ਜੀ ਨੇ ਕਿਹਾ ਮਹਾਜਨ ਸਾਹਿਬ ਨੇ ਕਿ ਅਸੀਂ ਇਹ ਵੀ ਕਰ ਰਹੇ ਹਾਂ ਬਾਕੀ ਜਿਹੜੇ ਬਾਹਰਲੇ ਨੇ ਉਹਨਾਂ ਸਾਰਿਆਂ ਨੂੰ ਕਹਿ ਕੇ ਇਹਨਾਂ ਇਹਨਾਂ ਦੀ ਮਦਦ ਵੀ ਕੀਤੀ